ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਸਿਵਿਕਸ, ਹਿਸਟਰੀ, ਪੰਜਾਬੀ ਤੇ ਕਰੰਟ ਅਫੇਅਰ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ SST ਤੇ ਵਿਸ਼ਾ ਹੈ ਜੀ ਹੜੱਪਾ ਸਭਿਅਤਾ। ਇਸ ਵਿਸ਼ੇ ਨਾਲ ਸੰਬੰਧਿਤ ਪ੍ਰਸ਼ਨ ਪੀਟੈਟ 2, ਮਾਸਟਰ ਕੈਡਰ ਤੇ ਹਰ ਤਰ੍ਹਾਂ ਦੇ ਗਵਰਨਮੈਂਟ ਜੌਬ ਨਾਲ ਸੰਬੰਧਿਤ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਹਨ। ਸੋ ਹੜੱਪਾ ਸਭਿਅਤਾ ਦੇ ਬਾਰੇ ਮਹੱਤਵਪੂਰਨ ਪ੍ਰਸ਼ਨ, ਉਹਨਾਂ ਬਾਰੇ ਚਰਚਾ ਕਰਦੇ ਹਾਂ ਜੀ। ਭਾਰਤ ਦੇ ਉੱਤਰ ਪੱਛਮੀ ਭਾਗ ਵਿੱਚ ਇੱਕ ਮਹਾਨ ਸ਼ਹਿਰੀ ਨਾਗਰਿਕ ਸਭਿਅਤਾ ਦਾ ਜਨਮ ਹੋਇਆ, ਜਿਸ ਨੂੰ ਹੜੱਪਾ ਸਭਿਅਤਾ ਕਿਹਾ ਜਾਂਦਾ ਹੈ। ਹੜੱਪਾ ਸਭਿਅਤਾ ਸਿੰਧ ਨਦੀ ਤੋਂ ਲੈ ਕੇ ਪ੍ਰਾਚੀਨ ਸਰਸਵਤੀ ਨਦੀ ਤੱਕ ਫੈਲੀ ਹੋਈ ਸੀ। ਕਿੱਥੋਂ ਤੱਕ ਫੈਲੀ ਸੀ? ਸਿੰਧ ਨਦੀ ਤੋਂ ਲੈ ਕੇ ਪ੍ਰਾਚੀਨ ਸਰਸਵਤੀ ਨਦੀ ਤੱਕ। ਇਸ ਵਿੱਚ ਕਿਹੜੇ-ਕਿਹੜੇ ਖੇਤਰ ਆਉਂਦੇ ਸਨ? ਪਾਕਿਸਤਾਨ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਪੱਛਮੀ ਉੱਤਰ ਪ੍ਰਦੇਸ਼, ਇਹ ਜਿਹੜੇ ਇਲਾਕੇ ਸਿੰਧ ਨਦੀ ਤੋਂ ਲੈ ਕੇ ਸਰਸਵਤੀ ਨਦੀ ਦੇ ਵਿਚਕਾਰ ਆਉਂਦੇ ਸਨ। ਹੜੱਪਾ ਸਭਿਅਤਾ ਮਿਸਰ ਦੀ ਸਭਿਅਤਾ ਨਾਲੋਂ ਲਗਭਗ ਕਿੰਨੇ ਗੁਣਾ ਵੱਡੀ ਹੈ ਜੀ? 20 ਗੁਣਾ ਵੱਡੀ ਸੀ। ਹੜੱਪਾ ਸਭਿਅਤਾ ਨੂੰ ਸਿੰਧ ਘਾਟੀ ਸਭਿਅਤਾ, ਸਿੰਧ ਸਰਸਵਤੀ ਸਭਿਅਤਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਦੇਖੋ, ਅਲੱਗ-ਅਲੱਗ ਸਭਿਅਤਾਵਾਂ ਨਦੀਆਂ ਦੇ ਕਿਨਾਰੇ ਤੇ ਉਹਨਾਂ ਦਾ ਜਿਹੜਾ ਜਨਮ ਹੋਇਆ ਹੈ, ਜਿਵੇਂ ਨੀਲ ਘਾਟੀ ਦੀ ਸਭਿਅਤਾ ਮਿਸਰ ਤੇ ਸਿੰਧ ਘਾਟੀ ਦੀ ਸਭਿਅਤਾ ਦਾ ਜਨਮ ਕਿੱਥੇ ਹੋਇਆ ਹੈ? ਸਿੰਧ ਨਦੀ ਤੇ। ਹਵਾਂਗ ਹੋ ਤੇ ਯੰਗਸ਼ੀ ਕਿਆਸ ਨਦੀਆਂ ਦੀ ਘਾਟੀ ਤੇ ਚੀਨ ਸਭਿਅਤਾ ਦਾ ਜਨਮ ਹੋਇਆ ਹੈ। ਹੜੱਪਾ ਸਭਿਅਤਾ ਲਗਭਗ 3000 ਈਸਵੀ ਪੂਰਵ ਉੱਨਤੀ ਦੇ ਸਿਖਰ ਤੇ ਸੀ, ਭਾਵ ਵਿਕਸਿਤ ਸੀ, ਇਹ ਕਾਫੀ ਖੁਸ਼ਹਾਲ ਸੀ ਇਸ ਏਰੀਏ 'ਚ। ਤੇ 1900 ਈਸਵੀ ਪੂਰਵ ਸਰਸਵਤੀ ਨਦੀ ਦੇ ਸੁੱਕ ਜਾਣ ਦੇ ਕਾਰਨ ਇਸ ਦਾ ਪਤਨ ਹੋਣਾ ਸ਼ੁਰੂ ਹੋ ਗਿਆ। ਕਦੋਂ ਸਿਖਰ ਤੇ ਸੀ? ਲਗਭਗ 3000 ਈਸਵੀ ਪੂਰਵ, ਈਸਾ ਮਸੀਹ ਦੇ ਜਨਮ ਤੋਂ ਪਹਿਲਾਂ। ਤੇ 1900 ਈਸਵੀ ਪੂਰਵ ਜਦੋਂ ਸਰਸਵਤੀ ਨਦੀ, ਕਿਉਂਕਿ ਇਹ ਸਿੰਧ ਤੋਂ ਸਰਸਵਤੀ ਨਦੀ ਦੇ ਕਿਨਾਰੇ ਤੱਕ ਫੈਲੀ ਹੋਈ ਸੀ, ਸਰਸਵਤੀ ਨਦੀ ਸੁੱਕ ਗਈ ਤਾਂ ਹੌਲੀ ਹੌਲੀ ਹੜੱਪਾ ਸਭਿਅਤਾ ਦਾ ਜੋ ਸੀ ਉਹ ਪਤਨ ਹੋਣਾ ਸ਼ੁਰੂ ਹੋ ਗਿਆ। ਤੇ ਇੱਥੋਂ ਦੇ ਲੋਕ ਉੱਤਰ ਭਾਰਤ ਵਿੱਚ ਗੰਗਾ ਨਦੀ ਦੇ ਮੈਦਾਨਾਂ ਵਿੱਚ ਜਾ ਕੇ ਰਹਿਣ ਲੱਗੇ। 1921-22 ਈਸਵੀ ਵਿੱਚ ਪਾਕਿਸਤਾਨ ਦੇ ਮਿੰਟਗੁਮਰੀ ਜ਼ਿਲ੍ਹੇ ਦੇ ਹੜੱਪਾ ਨਾਂ ਦੇ ਸਥਾਨ ਤੇ ਅਤੇ ਸਿੰਧ ਵਿੱਚ ਲੜਕਾਨਾ ਜ਼ਿਲ੍ਹੇ ਦੇ ਮਹਿੰਜੋਦੜੋ ਨਾਂ ਦੇ ਸਥਾਨ ਤੇ ਹੜੱਪਾ ਸਭਿਅਤਾ ਦਾ ਜਨਮ ਹੋਇਆ।
ਇਸ ਸਭਿਅਤਾ ਦੇ ਜਿਹੜੇ ਪ੍ਰਮੁੱਖ ਸਥਾਨ ਸਨ, ਰਾਜਸਥਾਨ 'ਚ ਕਾਲੀਬੰਗਾ, ਹਰਿਆਣਾ 'ਚ ਮਿਥਾਲ, ਬਨਾਵਲੀ, ਕੁਨਾਲ ਤੇ ਗੁਜਰਾਤ ਵਿੱਚ ਲੋਥਲ ਤੇ ਰੰਗਪੁਰ ਆਦਿ ਮਹੱਤਵਪੂਰਨ ਜਿਹੜੇ ਹੜੱਪਾ ਸਭਿਅਤਾ ਦੇ ਸਥਾਨ ਸਨ। ਸਭ ਤੋਂ ਪੁਰਾਣੀ ਸਭਿਅਤਾ ਹੈ ਹੜੱਪਾ ਸਭਿਅਤਾ। ਭਾਰਤ ਦੀ ਇੱਕ ਨਾਗਰਿਕ ਸਭਿਅਤਾ ਹੈ, ਸ਼ਹਿਰੀ ਸਭਿਅਤਾ ਹੈ। ਪਹਿਲੀ ਸ਼ਹਿਰੀ ਸਭਿਅਤਾ ਆਪਾਂ ਹੜੱਪਾ ਸਭਿਅਤਾ ਨੂੰ ਕਹਿ ਸਕਦੇ ਹਾਂ। ਔਰ ਹੜੱਪਾ ਸਭਿਅਤਾ ਹੈ ਉਹ ਸਿੰਧ ਨਦੀ ਤੋਂ ਸਰਸਵਤੀ ਨਦੀ ਦੇ ਵਿਚਕਾਰ ਫੈਲੀ ਹੋਈ ਹੈ। ਸੰਘੋਲ, ਜਿਹੜਾ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਸਥਿਤ ਹੈ, ਇਸ ਦੀ ਖੁਦਾਈ 1968 ਈਸਵੀ ਦੇ ਵਿੱਚ MS ਤਲਵਾੜ ਅਤੇ RS Bisht ਦੁਆਰਾ ਕੀਤੀ ਗਈ। ਰੋਹੀੜਾ, ਜਿਹੜਾ ਕਿ ਸੰਗਰੂਰ ਜ਼ਿਲ੍ਹੇ ਵਿੱਚ ਹੈ, ਇਸ ਦੀ ਖੁਦਾਈ 1976 ਤੋਂ 77 ਈਸਵੀ ਵਿੱਚ ਕੀਤੀ ਗਈ। ਇਸ ਤੋਂ ਇਲਾਵਾ ਸੁਨੇਤ ਕਿੱਥੇ ਸੀ? ਲੁਧਿਆਣਾ 'ਚ। ਇੱਥੋਂ ਦੀ ਖੁਦਾਈ 1983-84 ਈਸਵੀ ਵਿੱਚ ਕੀਤੀ ਗਈ। ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਸਾਲਾਂ ਦੇ ਵਿੱਚ ਜੋ ਹੈ ਖੁਦਾਈ ਕੀਤੀ ਗਈ, ਕਿਉਂਕਿ ਹੜੱਪਾ ਸਭਿਅਤਾ ਕਾਫੀ ਵਿਸ਼ਾਲ ਖੇਤਰ ਵਿੱਚ ਫੈਲੀ ਹੋਈ ਸੀ। ਕੋਟਲਾ ਨਿਹੰਗ ਖਾਂ, ਜ਼ਿਲ੍ਹਾ ਰੋਪੜ ਦੀ ਖੁਦਾਈ 1953 ਈਸਵੀ ਵਿੱਚ YD Sharma ਦੁਆਰਾ ਕੀਤੀ ਗਈ ਤੇ ਬਨਾਵਲੀ, ਜਿਹੜਾ ਕਿ ਹਰਿਆਣੇ ਦੇ ਹਿਸਾਰ ਜ਼ਿਲ੍ਹੇ ਵਿੱਚ ਸਥਿਤ ਹੈ, ਇਸ ਦੀ ਖੁਦਾਈ 1973 ਈਸਵੀ ਵਿੱਚ RS Bisht ਦੁਆਰਾ ਕਰਵਾਈ ਗਈ। ਇੱਥੋਂ ਜਿਹੜੇ ਹੈ ਔਜ਼ਾਰ, ਮੋਹਰਾਂ, ਗਹਿਣੇ, ਮੂਰਤੀਆਂ ਜੋ ਨੇ ਹੜੱਪਾ ਸਭਿਅਤਾ ਦੇ ਨਾਲ ਸੰਬੰਧਿਤ ਮਿਲਦੀਆਂ ਹਨ। ਇੱਕ ਵੱਡਾ ਖੰਭਿਆਂ ਵਾਲਾ ਭਵਨ ਸਾਨੂੰ ਕਿੱਥੋਂ ਮਿਲਿਆ? ਮਹਿੰਜੋਦੜੋ ਵਿੱਚੋਂ ਮਿਲਿਆ। ਹੜੱਪਾ ਵਿੱਚ ਇੱਕ ਵੱਡਾ ਅਨਾਜ ਘਰ ਮਿਲਿਆ। ਔਰ ਗੁਜਰਾਤ ਦੇ ਵਿੱਚ ਲੋਥਲ ਨਾਂ ਦੀ ਜਗ੍ਹਾ ਤੇ ਜਹਾਜ਼ ਖੜ੍ਹੇ ਕਰਨ ਵਾਲੀ ਇੱਕ ਬੰਦਰਗਾਹ ਸੀ। ਸਿੰਧੂ ਘਾਟੀ ਸਭਿਅਤਾ ਦੇ ਬਹੁਤ ਸਾਰੇ ਸਥਾਨਾਂ ਤੇ ਕਈ ਸਰਵਜਨਕ ਭਵਨ ਵੀ ਮਿਲੇ ਨੇ। ਜਿਹੜਾ ਵੱਡਾ ਖੰਭਿਆਂ ਵਾਲਾ ਭਵਨ ਮਹਿੰਜੋਦੜੋ ਵਿੱਚ ਮਿਲਿਆ ਹੈ, ਇਹ ਹੋ ਸਕਦਾ ਹੈ ਕਿ ਉਹ ਧਾਰਮਿਕ ਕੰਮਾਂ ਦੇ ਲਈ ਵਰਤਦੇ ਹੋਣ। ਗੁਜਰਾਤ ਦੇ ਲੋਥਲ ਨੂੰ ਇੱਕ ਬੰਦਰਗਾਹ ਕਿਹਾ ਜਾਂਦਾ ਹੈ, ਜਿੱਥੇ ਜਹਾਜ਼ ਖੜ੍ਹੇ ਕੀਤੇ ਜਾਂਦੇ ਸਨ। ਇਸ ਤੋਂ ਇਲਾਵਾ ਮਹਿੰਜੋਦੜੋ ਵਿੱਚ ਇੱਕ ਵਿਸ਼ਾਲ ਜਾਂ ਵੱਡਾ ਇਸ਼ਨਾਨ ਘਰ ਮਿਲਿਆ। ਇੱਥੇ ਪੱਕੀਆਂ ਇੱਟਾਂ ਨਾਲ ਬਣਿਆ ਇੱਕ ਤਲਾਅ ਮਿਲਿਆ, ਜਿਹੜਾ 39 ਫੁੱਟ ਲੰਬਾ, 23 ਫੁੱਟ ਚੌੜਾ ਤੇ 8 ਫੁੱਟ ਡੂੰਘਾ ਸੀ।
ਇਸ ਦੀਆਂ ਇੱਟਾਂ ਇਸ ਤਰ੍ਹਾਂ ਲੱਗੀਆਂ ਹੋਈਆਂ ਸਨ ਕਿ ਪਾਣੀ ਦੀਵਾਰਾਂ ਦੇ ਅੰਦਰ ਨਹੀਂ ਸੀ ਆ ਸਕਦਾ। ਨੇੜੇ ਇੱਕ ਖੂਹ ਸੀ। ਗੰਦੇ ਪਾਣੀ ਦੇ ਨਿਕਾਸ ਲਈ ਇੱਕ ਨਾਲਾ ਬਣਿਆ ਹੋਇਆ ਸੀ ਤੇ ਇਸ਼ਨਾਨ ਘਰ ਦੇ ਚਾਰੇ ਪਾਸੇ ਜਿਹੜੇ ਕਮਰੇ ਜਾਂ ਬਰਾਂਡੇ ਬਣੇ ਹੋਏ ਸਨ, ਜਿੱਥੇ ਕਿ ਇਸ਼ਨਾਨ ਕੀਤਾ ਜਾਂਦਾ ਸੀ। ਹੜੱਪਾ ਸਭਿਅਤਾ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਸੀ? ਉਹਨਾਂ ਦਾ ਮੁੱਖ ਕਿੱਤਾ ਖੇਤੀਬਾੜੀ ਤੇ ਪਸ਼ੂ ਪਾਲਣ ਸੀ। ਮੁੱਖ ਕਿੱਤਾ ਉਹਨਾਂ ਦਾ ਖੇਤੀਬਾੜੀ ਤੇ ਪਸ਼ੂ ਪਾਲਣ ਸੀ। ਉਹ ਅਨਾਜ, ਸਬਜ਼ੀਆਂ, ਕਪਾਹ ਆਦਿ ਉਗਾਉਂਦੇ ਸਨ। ਸਿੰਧੂ ਘਾਟੀ ਦੀ ਸਭਿਅਤਾ ਵਿੱਚ ਕਈ ਜਾਨਵਰਾਂ ਦੇ ਚਿੱਤਰ ਮਿਲੇ ਨੇ, ਜਿਵੇਂ ਕੁੱਬਾ ਬਲਦ, ਹਾਥੀ, ਇੱਕ ਸਿੰਗ ਵਾਲਾ ਪਸ਼ੂ ਜਿਹਨੂੰ ਆਪਾਂ ਸਾਂਢ ਕਹਿੰਦੇ ਹਾਂ। ਇਸ ਦੀਆਂ ਤਸਵੀਰਾਂ ਵੀ ਸਾਨੂੰ ਜਿਹੜੀਆਂ ਨੇ ਮਹਿੰਜੋਦੜੋ ਦੇ ਸਥਾਨ ਤੇ ਮਿਲੀਆਂ ਹਨ। ਕਹਿੰਦੇ ਕੁਝ ਮੁਦਰਾਵਾਂ ਮਿਲੀਆਂ ਨੇ ਜਿਨ੍ਹਾਂ ਤੇ ਬਲਦ ਦਾ ਜੋ ਹੈ ਚਿੱਤਰ ਮਿਲਿਆ ਹੈ ਔਰ ਲੱਗਦਾ ਹੈ ਕਿ ਲੋਕ ਜਿਹੜੇ ਨੇ ਬਲਦ ਦੀ ਪੂਜਾ ਕਰਦੇ ਸਨ। ਇਸ ਤੋਂ ਇਲਾਵਾ ਭਗਵਾਨ ਸ਼ਿਵ ਦੀ ਇੱਕ ਮੂਰਤੀ ਵੀ ਮਿਲੀ ਹੈ, ਜਿਸ ਨੂੰ ਪਸ਼ੂਪਤੀ ਕਿਹਾ ਜਾਂਦਾ ਹੈ। ਹੜੱਪਾ ਸਭਿਅਤਾ ਦੇ ਲੋਕ ਚਿੱਤਰ ਲਿਪੀ ਦਾ ਪ੍ਰਯੋਗ ਕਰਦੇ ਸਨ। ਤੇ ਇਸ ਸਭਿਅਤਾ ਦਾ ਪਤਨ ਕਦੋਂ ਹੋਣਾ ਸ਼ੁਰੂ ਹੋ ਗਿਆ? 1500 ਈਸਵੀ ਦੇ ਲਗਭਗ ਇਸ ਸਭਿਅਤਾ ਦਾ ਜੋ ਪਤਨ ਹੈ ਉਹ ਹੋਣਾ ਸ਼ੁਰੂ ਹੋ ਗਿਆ। ਸਿੰਧੂ ਘਾਟੀ ਸਭਿਅਤਾ ਦੇ ਲੋਕ ਕਈ ਕਲਾਵਾਂ ਤੋਂ ਜਾਣੂ ਸਨ, ਜਿਵੇਂ ਮਿੱਟੀ ਦੇ ਖਿਡੌਣੇ ਬਣਾਉਂਦੇ ਸਨ, ਪੱਥਰ ਤੇ ਧਾਤ ਦੀਆਂ ਮੂਰਤੀਆਂ ਉਹ ਬਣਾਉਂਦੇ ਸਨ। ਮਹਿੰਜੋਦੜੋ ਤੋਂ ਇੱਕ ਕਾਂਸੇ ਦੀ ਨਿਰਤਕੀ ਦੀ ਜਿਹੜੀ ਹੈ ਮੂਰਤੀ ਮਿਲੀ ਹੈ। ਸਿੰਧੂ ਘਾਟੀ ਦੇ ਲੋਕ ਪੱਕੀ ਮਿੱਟੀ ਦੀਆਂ ਮੂਰਤੀਆਂ ਬਣਾਉਂਦੇ ਸਨ। ਸੰਸਾਰ ਦੀਆਂ ਸਾਰੀਆਂ ਪ੍ਰਾਚੀਨ ਸਭਿਅਤਾਵਾਂ ਨਦੀਆਂ ਦੇ ਕੰਢਿਆਂ ਤੇ ਪ੍ਰਫੁੱਲਿਤ ਹੋਈਆਂ ਹਨ। ਤੇ ਭਾਰਤ ਦੀ ਸਭ ਤੋਂ ਪ੍ਰਾਚੀਨ ਸਭਿਅਤਾ ਦਾ ਕੀ ਨਾਂ ਹੈ? ਸਿੰਧ ਘਾਟੀ। ਸਿੰਧੂ ਘਾਟੀ ਦੀ ਸਭਿਅਤਾ, ਜਿਹੜੀ ਕਿ ਸਿੰਧ ਨਦੀ ਦੇ ਕੰਢੇ ਤੇ ਵਿਕਸਿਤ ਹੋਣ ਕਰਕੇ ਇਸ ਨੂੰ ਅਸੀਂ ਸਿੰਧ ਘਾਟੀ ਦੀ ਸਭਿਅਤਾ ਵੀ ਕਹਿੰਦੇ ਹਾਂ। ਸਿੰਧੂ ਘਾਟੀ ਦੇ ਵਿੱਚ ਤਾਂਬੇ ਦੀਆਂ ਵਸਤਾਂ ਜਿਵੇਂ ਤਕਲੇ, ਸੂਈਆਂ, ਮੱਛੀ ਫੜਨ ਵਾਲੇ ਕਾਂਟੇ, ਤੇਲ ਤੋਲਣ ਵਾਲੇ ਵੱਟੇ, ਸੋਨੇ, ਚਾਂਦੀ, ਪੱਥਰ ਦੇ ਗਹਿਣੇ, ਪੱਕੀ ਮਿੱਟੀ ਦੀਆਂ ਵਸਤਾਂ, ਹਥਿਆਰ ਜਿਵੇਂ ਕੁਹਾੜੀਆਂ, ਬਰਛੇ, ਚਾਕੂ, ਭਾਲੇ ਆਦਿ ਜਿਹੜੇ ਸਾਨੂੰ ਮਿਲੇ ਹਨ। ਸਿੰਧੂ ਘਾਟੀ ਸਭਿਅਤਾ ਦੇ ਮਹੱਤਵਪੂਰਨ ਸ਼ਹਿਰ ਕਿਹੜੇ ਸਨ? ਮਹਿੰਜੋਦੜੋ, ਹੜੱਪਾ, ਲੋਥਲ, ਕਾਲੀਬੰਗਨ ਆਦਿ। ਸਿੰਧੂ ਘਾਟੀ ਦੇ ਲੋਕ ਦੇਸ਼ਾਂ ਵਿਦੇਸ਼ਾਂ ਨਾਲ ਵਪਾਰ ਕਰਦੇ ਸਨ, ਜਿਵੇਂ ਮੈਸੋਪੋਟਾਮੀਆ ਨਾਲ ਉਹਨਾਂ ਦੇ ਵਪਾਰਿਕ ਸੰਬੰਧ ਸਨ। ਸਿੰਧੂ ਘਾਟੀ ਦੇ ਲੋਕ ਮਾਤ ਦੇਵੀ ਦੀ ਪੂਜਾ ਕਰਦੇ ਸਨ।
ਕੁਝ ਮੁਦਰਾਵਾਂ ਮਿਲੀਆਂ ਨੇ ਜਿਨ੍ਹਾਂ ਵਿੱਚ ਜੋਗੀ ਮੁਦਰਾ ਦੇ ਵਿੱਚ ਇੱਕ ਮਨੁੱਖ ਤਪੱਸਿਆ ਕਰਦਾ ਦਿਖਾਈ ਦਿੰਦਾ ਹੈ। ਇਸ ਨੂੰ ਉਹ ਪਸ਼ੂਪਤੀ ਦੀ ਮੂਰਤੀ ਵੀ ਕਿਹਾ ਜਾਂਦਾ ਹੈ, ਜਿਸ ਨੂੰ ਭਗਵਾਨ ਸ਼ਿਵ ਦਾ ਨਾਂ ਦਿੱਤਾ ਗਿਆ। ਸ਼ਿਵ ਦੀ ਪੂਜਾ ਸ਼ਿਵਲਿੰਗ ਦੇ ਰੂਪ ਵਿੱਚ ਕੀਤੀ ਜਾਂਦੀ ਸੀ। ਇਸ ਤੋਂ ਇਲਾਵਾ ਉੱਥੋਂ ਦੇ ਲੋਕ ਕਈ ਦਰੱਖਤਾਂ ਦੀ ਪੂਜਾ ਕਰਦੇ ਸਨ। ਸਿੰਧੂ ਘਾਟੀ ਦੇ ਲੋਕ ਮਾਤ ਦੇਵੀ ਦੀ ਪੂਜਾ ਕਰਦੇ ਸਨ। ਮਹੱਤਵਪੂਰਨ ਸ਼ਹਿਰਾਂ ਦਿੱਤੇ ਨੇ ਸਿੰਧੂ ਘਾਟੀ ਸਭਿਅਤਾ ਦੇ, ਸ਼ਹਿਰ ਯਾਦ ਕਰਨੇ ਨੇ ਆਪਾਂ। ਸਿੰਧੂ ਘਾਟੀ ਦੇ ਲੋਕ ਭੇਡਾਂ, ਬੱਕਰੀਆਂ, ਬਲਦ, ਮੱਝਾਂ, ਊਂਠ, ਹਾਥੀ, ਘੋੜੇ ਤੇ ਕੁੱਤੇ ਪਾਲਦੇ ਸਨ। ਕਾਲੀਬੰਗਨ ਤੋਂ ਅਵਸ਼ੇਸ਼ ਮਿਲੇ ਨੇ ਕਾਹਦੇ? ਵਾਹੀ ਕੀਤੇ ਹੋਏ ਖੇਤ ਮਿਲੇ ਨੇ, ਜਿੱਥੋਂ ਪਤਾ ਲੱਗਦਾ ਹੈ ਕਿ ਉਹ ਵਾਹੀ ਕਰਦੇ ਸਨ। ਸਿੰਧੂ ਘਾਟੀ ਦੇ ਲੋਕ ਪਿੱਪਲ ਦੀ ਪੂਜਾ ਕਰਦੇ ਸਨ ਤੇ ਪਿੱਪਲ ਦੇ ਦਰਖਤ ਨੂੰ ਉਹ ਪਵਿੱਤਰ ਦਰਖਤ ਮੰਨਦੇ ਸਨ ਕਿ ਪਿੱਪਲ ਦਾ ਦਰਖਤ ਉਹ ਦਰਖਤ ਹੈ ਜਿੱਥੇ ਸ਼ਿਵ, ਵਿਸ਼ਨੂੰ ਤੇ ਮਹੇਸ਼ ਦਾ ਜਿਹੜਾ ਹੈ ਵਾਸਾ ਹੈ, ਤਾਂ ਇਸ ਨੂੰ ਉਹ ਪਵਿੱਤਰ ਦਰਖਤ ਮੰਨਦੇ ਸਨ। ਇਸ ਤੋਂ ਇਲਾਵਾ ਕਣਕ, ਜਵਾਰ, ਚਾਵਲ, ਦਾਲਾਂ, ਫਲ, ਸਬਜ਼ੀਆਂ ਤੇ ਦੁੱਧ ਇਹ ਲੋਕਾਂ ਦੇ ਮੁੱਖ ਭੋਜਨ ਦੇ ਪਦਾਰਥ ਸਨ। ਸਿੰਧੂ ਘਾਟੀ ਸਭਿਅਤਾ ਦੇ ਲੋਕ ਸੂਤੀ ਤੇ ਊਨੀ ਦੋਨੇ ਤਰ੍ਹਾਂ ਦੇ ਕੱਪੜੇ ਪਹਿਨਦੇ ਸਨ। ਸੂਤੀ ਕੱਪੜੇ ਵੀ ਪਾਉਂਦੇ ਸਨ ਤੇ ਊਨੀ ਕੱਪੜੇ ਵੀ ਪਾਉਂਦੇ ਸਨ। ਸਿੰਧੂ ਘਾਟੀ ਦੀ ਸਭਿਅਤਾ ਨਗਰ ਸਭਿਅਤਾ ਸੀ, ਜੋ ਨਗਰ ਕੀ ਯੋਜਨਾਬੱਧ ਤਰੀਕੇ ਨਾਲ ਬਣਿਆ ਹੋਇਆ ਸੀ। ਪੱਕੀਆਂ ਇੱਟਾਂ ਦਾ ਬਣਿਆ ਸੀ, ਪਾਣੀ ਦੇ ਨਿਕਾਸ ਦਾ ਪ੍ਰਬੰਧ ਸੀ। ਲੋਕ ਜਿਹੜੇ ਨੇ ਉਹ ਸ਼ਹਿਰੀ ਢੰਗ ਨਾਲ ਰਹਿੰਦੇ ਸਨ। ਯੂਨਾਨੀਆਂ ਨੇ ਕਪਾਹ ਦੀ ਜਾਣਕਾਰੀ ਕਿਸ ਤੋਂ ਲਈ ਹੈ ਜੀ? ਭਾਰਤ ਤੋਂ ਲਈ ਹੈ। ਤੇ 1500 ਈਸਵੀ ਦੇ ਲਗਭਗ ਇਸ ਸਭਿਅਤਾ ਦਾ ਜੋ ਹੈ ਪਤਨ ਹੋਣਾ ਸ਼ੁਰੂ ਹੋ ਗਿਆ। ਇਸ ਸਭਿਅਤਾ ਦੀ ਇੱਕ ਵਿਸ਼ੇਸ਼ਤਾ ਸਿਲਖੰਡੀ ਦੇ ਨਰਮ ਪੱਥਰ ਤੋਂ ਬਣੀਆਂ ਹੋਈਆਂ ਮੁਦਰਾਵਾਂ ਹਨ। ਇਹ ਮੁਦਰਾਵਾਂ ਜਾਨਵਰਾਂ ਨਾਲ ਸੰਬੰਧਿਤ ਹਨ। ਕੁਝ ਮੁਦਰਾਵਾਂ ਉੱਤੇ ਪਸ਼ੂਪਤੀ, ਸ਼ਿਵ ਅਤੇ ਹੋਰਨਾਂ ਤੇ ਪਿੱਪਲ ਦੇ ਦਰਖਤ ਦੀ ਫੋਟੋ ਬਣੀ ਹੋਈ ਹੈ ਤੇ ਇਸ ਤੇ ਚਿੱਤਰ ਲਿਪੀ ਲਿਖੀ ਗਈ ਹੈ ਜੋ ਕਿ ਪੜ੍ਹੀ ਨਹੀਂ ਜਾ ਸਕਦੀ। ਹੜੱਪਾ ਸਭਿਅਤਾ ਦੇ ਲੋਕ, ਅਮੀਰ ਲੋਕ ਸੋਨਾ, ਚਾਂਦੀ ਅਤੇ ਕੀਮਤੀ ਪੱਥਰਾਂ ਦੇ ਗਹਿਣੇ ਪਹਿਨਦੇ ਸਨ, ਜਦਕਿ ਗਰੀਬ ਲੋਕ ਹੱਡੀਆਂ, ਪੱਕੀ ਹੋਈ ਮਿੱਟੀ ਤੇ ਮਣਕਿਆਂ ਦੇ ਬਣੇ ਗਹਿਣੇ ਪਹਿਨਦੇ ਸਨ।
ਸਿੰਧੂ ਘਾਟੀ ਦੇ ਲੋਕ ਮਾਤ ਦੇਵੀ ਦੀ ਪੂਜਾ ਕਰਦੇ ਸਨ। ਦੇਸ਼ਾਂ ਵਿਦੇਸ਼ਾਂ ਨਾਲ ਉਹਨਾਂ ਦੇ ਵਪਾਰਿਕ ਸੰਬੰਧ ਸਥਾਪਿਤ ਸਨ। ਲੇਕਿਨ ਇਹ ਸਭਿਅਤਾ ਦਾ ਜਿਹੜਾ ਹੈ ਪਤਨ ਹੋਇਆ ਵਿਦੇਸ਼ੀ ਹਮਲਿਆਂ ਦੇ ਕਾਰਨ। 1900 ਈਸਵੀ ਪੂਰਵ ਦੇ ਲਗਭਗ ਸਿੰਧ ਨਦੀ ਦੇ ਸੁੱਕਣ ਦੇ ਕਾਰਨ ਇਹ ਸਭਿਅਤਾ ਦਾ ਜੋ ਪਤਨ ਹੋਣਾ ਸ਼ੁਰੂ ਹੋ ਗਿਆ ਤੇ ਇੱਥੋਂ ਦੇ ਲੋਕਾਂ ਨੇ ਪੂਰਬ ਨਦੀ ਦੇ ਵੱਲ, ਗੰਗਾ ਨਦੀ ਵੱਲ ਪ੍ਰਵੇਸ਼ ਕਰ ਲਿਆ। ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਅੱਜ ਦੀ ਵੀਡੀਓ ਹੜੱਪਾ ਸਭਿਅਤਾ ਨਾਲ ਸੰਬੰਧਿਤ ਸੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਧੰਨਵਾਦ।